HIV ਦੀ ਲਾਗ ਨੂੰ ਰੋਕਣ ਲਈ 100% ਪ੍ਰਭਾਵਸ਼ਾਲੀ ਟੀਕਾ ਮਿਲ ਗਿਆ ਹੈ। ਇੱਕ ਮੈਡੀਸਨ ਜਰਨਲ ਵਿੱਚ ਪ੍ਰਕਾਸ਼ਿਤ ਨਤੀਜਿਆਂ ਮੁਤਾਬਕ 16 ਤੋਂ 25 ਸਾਲ ਦੀ ਉਮਰ ਵਰਗ ਦੀਆਂ 5000 ਔਰਤਾਂ ਅਤੇ ਲੜਕੀਆਂ ਦੇ ਇਸ ਟੀਕੇ ਦੇ ਟਰਾਇਲ ਵਿੱਚ ਸ਼ਾਨਦਾਰ ਨਤੀਜੇ ਪ੍ਰਾਪਤ ਹੋਏ ਹਨ। ਇਹ ਟੀਕਾ ਮਰਦਾਂ ਤੇ ਵੀ ਬਰਾਬਰ ਅਸਰਦਾਰ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਦੁਨੀਆ ਹੁਣ ਇਤਿਹਾਸਿਕ ਮੋੜ ਤੇ ਹੈ ਅਤੇ ਇਸ ਮਹਾਮਾਰੀ ਨੂੰ ਖਤਮ ਕਰਨ ਦਾ ਇਹ ਇੱਕ ਮੌਕਾ ਹੈ। ਇਸ ਨੂੰ ਏਡਜ਼ ਵਾਇਰਸ ਖਿਲਾਫ ਹੁਣ ਤੱਕ ਦਾ ਦੁਨੀਆ ਦਾ ਸਭ ਤੋਂ ਪ੍ਰਭਾਵਸ਼ਾਲੀ ਟੀਕਾ ਕਿਹਾ ਗਿਆ ਹੈ। ਇਸ ਟੀਕੇ ਦੀਆਂ ਦੋ ਖੁਰਾਕਾਂ ਸਾਲ ਵਿੱਚ ਲੈਣੀਆਂ ਪੈਂਦੀਆਂ ਹਨ। ਦਵਾਈ ਬਣਾਉਣ ਵਾਲੀ ਕੰਪਨੀ ਗਿਲਡ ਨੇ ਕਿਹਾ ਕਿ ਉਹ HIV ਦੀ ਦਰ ਵਾਲੇ 120 ਗਰੀਬ ਦੇਸ਼ਾਂ ਵਿੱਚ ਸਸਤੇ ਜੈਨਰਿਕ ਸੰਸਕਰਣ ਵੇਚਣ ਦੀ ਇਜਾਜ਼ਤ ਦੇਵੇਗੀ, ਜਿਨ੍ਹਾਂ 'ਚ ਜ਼ਿਆਦਾਤਰ ਅਫਰੀਕਾ, ਦੱਖਣੀ ਪੂਰਬੀ ਏਸ਼ੀਆ ਅਤੇ ਕੈਰੇਬੀਆਈ ਦੇਸ਼ ਸ਼ਾਮਿਲ ਹਨ। ਯੂਐਨਏਡਜ਼ HIV AIDS ਦੇ ਸੰਯੁਕਤ ਰਾਸ਼ਟਰ ਪ੍ਰੋਗਰਾਮ ਦੇ ਕਾਰਜਕਾਰੀ ਨਿਰਦੇਸ਼ਕ ਵਿਨੀ ਬਿਆਨੀਮਾ ਨੇ ਕਿਹਾ ਕਿ ਇਹ ਟੀਕਾ ਸਾਡੇ ਕੋਲ ਉਪਲਬਧ ਕਿਸੇ ਵੀ ਹੋਰ ਰੋਕਥਾਮ ਵਿਧੀ ਨਾਲੋਂ ਬਹੁਤ ਵਧੀਆ ਹੈ। ਇਹ ਬੇਮਿਸਾਲ ਹੈ। ਇਸ ਟਰਾਇਲ ਦੇ ਨਤੀਜੇ New England Journal of Medicine ਵਿੱਚ ਪ੍ਰਕਾਸ਼ਿਤ ਕੀਤੇ ਗਏ ਸਨ। ਇਸ ਨੂੰ ਜਰਮਨੀ ਵਿੱਚ ਆਯੋਜਿਤ ਅੰਤਰਰਾਸ਼ਟਰੀ ਏਡਜ਼ ਕਾਨਫਰੰਸ ਵਿੱਚ ਵੀ ਰੱਖਿਆ ਗਿਆ ਸੀ।